ਸਤਿ ਸ਼੍ਰੀ ਅਕਾਲ ਜੀ, ਮਨਜਿੰਦਰ ਮਨੀ ਦੇ ਨਾਲ ਮੈਂ ਹਾਂ ਅਜੇ ਰਠੌਰ ਤੇ ਇਸ ਵੇਲੇ ਅਸੀਂ ਹਲਕਾ ਅਨੰਦਪੁਰ ਸਾਹਿਬ ਦੇ ਸ਼ਹਿਰ ਕੁਰਾਲੀ ਦੇ ਵਿੱਚ ਮੌਜੂਦ ਹਾਂ। ਭਾਵੇਂ ਹਜੇ ਗਰਮੀ ਨੇ ਆਪਣੇ ਰੰਗ ਦਿਖਾਣੇ ਨਹੀਂ ਸ਼ੁਰੂ ਕੀਤੇ, ਲੇਕਿਨ ਰਾਜਨੀਤਿਕ ਗਰਮੀ ਇਸ ਵੇਲੇ ਚਰਮ ਤੇ ਪਹੁੰਚੀ ਹੋਈ ਹੈ। ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ ਮੈਦਾਨ ਦੇ ਵਿੱਚ ਨੇ ਔਰ ਉਸ ਦੇ ਨਾਲ ਨਾਲ ਵਿਜੇ ਇੰਦਰ ਸਿੰਗਲਾ ਜਿਹੜੇ ਉਹ ਕਾਂਗਰਸ ਔਰ ਉਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਨੇ ਵੀ ਆਪਣੇ ਕੈਂਡੀਡੇਟ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਹੈ। ਔਰ ਗੱਲ ਕਰ ਲਈਏ ਸ਼੍ਰੀ ਅਨੰਦਪੁਰ ਸਾਹਿਬ ਦੀ, ਹਲਕਾ ਅਨੰਦਪੁਰ ਸਾਹਿਬ ਤੇ ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਸੁਪਰੀਮੋ ਸੁਖਬੀਰ ਸਿੰਘ ਬਾਦਲ ਥੋੜੀ ਦੇਰ ਦੇ ਵਿੱਚ ਪਹੁੰਚ ਰਹੇ ਨੇ। ਪੰਜਾਬ ਬਚਾਓ ਯਾਤਰਾ ਤਹਿਤ ਉਹ ਇੱਥੇ ਪਹੁੰਚ ਰਹੇ ਨੇ ਔਰ ਉਸ ਦੇ ਨਾਲ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਜਿਹੜੀ ਉਹ ਮੁਹਿੰਮ ਤੇਜ਼ ਕਰ ਦਿੱਤੀ ਗਈ ਹੈ ਤੇ ਸਮੁੱਚੀਆਂ ਤਸਵੀਰਾਂ ਅਸੀਂ ਆਪ ਨਾਲ ਸਾਂਝੀਆਂ ਕਰਾਂਗੇ। ਪੰਜਾਬ ਬਚਾਓ ਯਾਤਰਾ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜਾ ਕਾਫਲਾ ਹੈ ਉਹ ਕੁਰਾਲੀ ਦੇ ਵਿੱਚ ਪਹੁੰਚਿਆ ਹੋਇਆ ਤੇ ਸੁਖਬੀਰ ਸਿੰਘ ਬਾਦਲ ਥੋੜੀ ਦੇਰ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਦਿਖਾ ਦਿੰਦੇ ਨੇ ਤਸਵੀਰਾਂ ਆਪ ਨੂੰ ਕਿ ਕਿਵੇਂ ਸੈਂਕੜੇ ਜਿਹੜੇ ਟਰੈਕਟਰ ਨੇ ਉਹ ਨਜ਼ਰ ਆ ਰਹੇ ਨੇ, ਗੱਡੀਆਂ ਦਾ ਕਾਫਲੇ ਵੱਡੇ ਵੱਡੇ ਨਜ਼ਰ ਆ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਹਿਯੋਗੀ ਉਹ ਨਜ਼ਰ ਆ ਰਹੇ ਨੇ। ਗੱਲ ਕਰ ਲਈਏ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂ ਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਾਰਿਆ ਗਿਆ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਜਿੱਥੇ ਪੰਜਾਬ ਬਚਾਓ ਯਾਤਰਾ ਕੁਰਾਲੀ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਸੁਪਰੀਮੋ ਨੇ ਉਹ ਕਰਨਗੇ। ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕਿਵੇਂ ਇੱਕ ਵੱਡੇ ਜਿਹੜੇ ਕਾਫਲੇ ਉਹ ਨਜ਼ਰ ਆ ਰਿਹਾ ਇਸ ਵੇਲੇ। ਉਹ ਸਾਰੀਆਂ ਤਸਵੀਰਾਂ ਅਸੀਂ ਆਪ ਨਾਲ ਸਾਂਝੀਆਂ ਕਰਿਆ। ਮਨਜਿੰਦਰ ਜੀ ਨੂੰ ਆਖਾਂਗਾ ਕਿ ਇੱਧਰਲੀਆਂ ਤਸਵੀਰਾਂ ਵੀ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਕਿਵੇਂ ਜਿਹੜੇ ਕਿ ਨੌਜਵਾਨਾਂ ਦੇ ਵਿੱਚ ਵੱਡਾ ਜਿਹੜਾ ਇਸ ਵੇਲੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਨਜ਼ਰ ਆ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਮੌਜੂਦ ਨੇ। ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਭਾਵੇਂ ਇਹ ਜਿਹੜੀ ਸੀਟ ਹੈ ਇਸ ਤੇ ਬੀਜੇਪੀ ਦਾ ਕੈਂਡੀਡੇਟ ਆਣਾ ਹਜੇ ਬਾਕੀ ਹੈ ਤੇ ਅਗਰ ਗੱਲ ਕਰ ਲਈਏ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਨੇ ਅਕਾਲੀ ਦਲ ਤੋਂ ਨੇ, ਉਸ ਦੇ ਨਾਲ ਨਾਲ ਵਿਜੇ ਇੰਦਰ ਸਿੰਗਲਾ ਜਿਹੜੇ ਉਹ ਕਾਂਗਰਸ ਤੋਂ ਉਮੀਦਵਾਰ ਨੇ ਔਰ ਮਾਲਵਿੰਦਰ ਸਿੰਘ ਕੰਗ ਜਿਹੜੇ ਉਹ ਆਮ ਆਦਮੀ ਪਾਰਟੀ ਤੋਂ ਜਿਹੜੇ ਉਹ ਇੱਥੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਚੋਣ ਅਖਾੜਾ ਇਸ ਵੇਲੇ ਭਖਦਾ ਹੋਇਆ ਨਜ਼ਰ ਆ ਰਿਹਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਜੋਸ਼ ਜਿਹੜਾ ਅਕਾਲੀ ਦਲ ਦੇ ਜਿਹੜੇ ਨੌਜਵਾਨ ਨੇ, ਜਿਹੜੇ ਪਾਰਟੀ ਵਰਕਰ ਨੇ, ਉਹਨਾਂ ਦੇ ਵਿੱਚ ਭਰਿਆ ਨਜ਼ਰ ਆ ਰਿਹਾ। ਤੇ ਗੱਲ ਵੀ ਅਸੀਂ ਕਰ ਲੈਂਦੇ ਹਾਂ, ਭਾਜੀ ਮੌਜੂਦ ਨੇ, ਭਾਜੀ ਨਾਲ ਗੱਲ ਕਰਦੇ ਹਾਂ ਜਾਂ ਹੋਰ ਜਿਹੜੇ ਇੱਥੇ ਮੌਜੂਦ ਨੇ ਨੌਜਵਾਨ ਜਿਹੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਫਿਲਹਾਲ ਇੱਕ ਵੱਡਾ ਕਾਫਲਾ ਇਸ ਵੇਲੇ ਤੇ ਜਿਸ ਦੀ ਅਗਵਾਈ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਔਰ ਉਸਦੇ ਨਾਲ ਨਾਲ ਸੁਪਰੀਮੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਥੋੜੀ ਦੇਰ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਉਹ ਤਸਵੀਰਾਂ ਵੀ ਅਸੀਂ ਆਪ ਤੱਕ ਪਹੁੰਚਾਵਾਂਗੇ। ਤੇ ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਨੇ, ਹਜੂਮ ਸੜਕਾਂ ਤੇ ਉੱਤੇ ਉਤਰਿਆ ਹੋਇਆ ਨਜ਼ਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਤੇ ਇਹ ਤਸਵੀਰਾਂ ਇਸ ਚੀਜ਼ ਨੂੰ ਬਿਆਨ ਕਰ ਰਹੀਆਂ ਨੇ। ਸਾਹਿਬ, ਪੰਜਾਬ ਬਚਾਓ ਯਾਤਰਾ ਅੱਜ ਕੁਰਾਲੀ ਪਹੁੰਚ ਚੁੱਕੀ ਹੈ। ਇਲੈਕਸ਼ਨ ਨੂੰ ਵੇਖਦੇ ਹੋਏ, ਲੋਕ ਸਭਾ ਇਲੈਕਸ਼ਨ, ਉਸ ਨੂੰ ਵੇਖਦੇ ਹੋਏ ਇਸ ਮੁਹਿੰਮ ਨੂੰ ਕਿਵੇਂ ਵੇਖਦੇ ਹੋ ਆਪ?
ਦੇਖੋ, ਤੁਸੀਂ ਦੇਖ ਰਹੇ ਹੈ ਵੀ ਲੋਕਾਂ 'ਚ ਖਾਸ ਕਰਕੇ ਯੂਥ ਦੇ ਵਿੱਚ ਕਿੰਨਾ ਜੋਸ਼ ਹੈ। ਤੁਸੀਂ ਜਰਾ ਕੈਮਰਾ ਘੁਮਾ ਕੇ ਦੇਖੋ ਵੀ ਯੂਥ ਹੀ ਯੂਥ ਖੜਾ ਹੈ। ਯੂਥ ਹੁਣ ਇੰਨਾ ਨਿਰਾਸ਼ ਹੈ, ਆ ਸਾਡੇ ਭੈਣਾਂ ਬੀਬੀਆਂ ਸਭ ਨਿਰਾਸ਼ ਨੇ, ਕਿਉਂਕਿ ਵਾਅਦਾ ਤਾਂ ਕੋਈ ਪੂਰਾ ਹੋਇਆ ਨਹੀਂ। ਸੋ ਇਸ ਕਰਕੇ ਉਹ ਸਾਰਾ ਵਾਪਸ ਆ ਗਿਆ। ਤੇ ਤੁਸੀਂ ਦੇਖੋ ਆਪ ਮੁਹਾਰੇ, ਜਦ ਕਿ ਇੰਨਾ ਵਾਢੀ ਦਾ ਸੀਜ਼ਨ ਚੱਲ ਰਿਹਾ ਤੇ ਬੜਾ ਜ਼ਿਮੀਂਦਾਰ ਲਈ ਬੜਾ ਇਹ ਕਰੂਸ਼ੀਅਲ ਟਾਈਮ ਹੁੰਦਾ, ਲੇਕਿਨ ਵੱਡੀ ਗਿਣਤੀ ਦੇਖੋ, ਅਰੇ ਇਕੱਠ ਇੱਥੇ ਨਹੀਂ ਹੈਗਾ, ਇਹ ਹਰੇਕ ਪੁਆਇੰਟ ਤੇ 100 100 200 200 ਟਰੈਕਟਰ ਖੜਾ ਅੱਗੇ, ਜੋ ਕਿ ਨਾਲ ਕਾਫਲੇ ਦੇ ਰਲਦਾ ਜਾਏਗਾ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਅਗਰ ਅਸੀਂ ਗੱਲ ਕਰ ਲਈਏ ਜਾਂ ਲੋਕ ਸਭਾ ਇਲੈਕਸ਼ਨ ਪੰਜਾਬ ਦੀ ਗੱਲ ਕਰ ਲਈਏ, ਅਸੀਂ ਸੈਂਟਰ ਦੀ ਗੱਲ ਨਹੀਂ ਕਰ ਰਹੇ, ਪੰਜਾਬ ਦੀ। ਪੰਜਾਬ ਦੇ ਵਿੱਚ ਭਾਈਵਾਲ ਪਾਰਟੀ ਬੀਜੇਪੀ ਹੁਣ ਲੋਕ ਸਭਾ ਇਲੈਕਸ਼ਨ ਦੌਰਾਨ ਆਪ ਦੇ ਨਾਲ ਨਹੀਂ ਹੈ, ਉਸ ਚੁਣੌਤੀ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਸ ਤਰ੍ਹਾਂ ਵੀ ਪਹਿਲਾਂ ਭਾਈਵਾਲ ਸੀ, ਕਈ ਗੱਲਾਂ ਨਹੀਂ ਆਪਣੇ ਸੈਟਲ ਹੋ ਸਕੀਆਂ। ਸੋ ਕੋਈ ਨਹੀਂ, ਹੁਣ ਆਪਣੀ ਆਪਣੀ ਇਲੈਕਸ਼ਨ ਲੜ ਰਹੇ ਹੈ, ਬੀਜੇਪੀ ਆਪਣੀ ਲੜ ਰਹੀ ਹੈ, ਅਕਾਲੀ ਦਲ ਆਪਣਾ, ਬਾਕੀ ਪਾਰਟੀਆਂ ਆਪਣੀਆਂ ਲੜ ਰਹੀਆਂ ਨੇ। ਸੋ ਬਾਕੀ ਤਾਂ ਇਹ ਲੋਕਾਂ ਨੇ ਦੇਖਣਾ, ਰਿਜ਼ਲਟ ਤਾਂ ਲੋਕਾਂ ਨੇ ਦੇਣੇ ਨੇ ਜੀ।
ਬਸ ਹੁਣ ਚੰਦ ਮਿੰਟਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਦੇ ਲਈ ਇੱਥੇ ਪਹੁੰਚ ਰਹੇ ਨੇ ਤੇ ਸਾਹਮਣੇ ਦੀਆਂ ਤਸਵੀਰਾਂ ਕਿ ਯੂਥ ਜਾਂ ਸਮੁੱਚਾ ਜਿਹੜਾ ਅਕਾਲੀ ਵਰਕਰ ਹੈ ਉਹ ਜੋਸ਼ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰਾਂ ਖੁਦ ਬ ਖੁਦ ਉਸ ਗੱਲ ਨੂੰ ਬਿਆਨ ਕਰ ਰਹੀਆਂ ਨੇ। ਤੇ welcome ਦੇ ਲਈ ਤਿਆਰ ਨੇ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲੀ ਸੁਪਰੀਮੋ ਨੇ, ਉਹ ਇੱਥੇ ਪਹੁੰਚ ਰਹੇ ਨੇ ਤੇ ਤਸਵੀਰਾਂ ਬਿਲਕੁਲ ਸਾਫ਼ ਔਰ ਸਪਸ਼ਟ ਆਪ ਨੂੰ ਦਿਖ ਰਹੀਆਂ ਨੇ।
ਨਿਗਰਾਨੀ ਰੱਖੋ। ਦੁਬਾਰਾ ਫਿਰ ਸਾਹਿਬ ਦਾ ਰਾਜਾ ਸੁਖਬੀਰ ਸਿੰਘ ਬਾਦਲ ਆ ਚੁੱਕੇ ਨੇ। ਜਿਹੜੇ ਵੀਰਾਂ ਕੋਲ ਟਰੈਕਟਰ ਆ, ਟਰੈਕਟਰਾਂ ਦੀ ਪੁੱਛਣ ਦੀ ਕਿਰਪਾਲਤਾ ਕਰੋ, ਜੋ ਕਿ ਕਾਫਲਾ ਗਾਹਾਂ ਨੂੰ ਤੁਰਨ ਦੀ ਕਿਰਪਾਲਤਾ ਕਰੇ।
ਸਰਕਾਰ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਆ ਕੇ, ਸ਼੍ਰੋਮਣੀ ਅਕਾਲੀ ਦਲ ਨਾਲ ਖੜ ਕੇ ਇਹ ਸਾਬਤ ਕਰਤਾ ਕਿ ਪੰਜਾਬ ਦਾ ਜੇ ਕੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਹਨਾਂ ਚੋਣਾਂ ਦੇ ਵਿੱਚ ਲੋਕ ਸਾਰੀਆਂ ਪਾਰਟੀਆਂ ਛੱਡ ਕੇ ਜਿਵੇਂ ਅਕਾਲੀ ਦਲ ਨਾਲ ਖੜ ਰਹੇ ਨੇ, ਸੋ ਅੱਜ ਸਮੁੱਚੇ ਪੰਜਾਬੀ ਅਣਖ ਤੇ ਇੱਜ਼ਤ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ ਚੋਣਾਂ ਵਿੱਚ ਜਿਤਾਉਣਾ ਚਾਹੁੰਦੇ ਨੇ। ਅੱਜ ਮੈਂ ਗਿੱਲ ਸਾਹਿਬ, ਜੋ ਇਸ ਹਲਕੇ ਦੇ ਮੁੱਖ ਸੇਵਾਦਾਰ ਨੇ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੂੰ ਦੱਸਣਾ ਚਾਹੁੰਦਾ ਕਿ ਮੇਰਾ ਖਿਆਲ ਆ ਅੱਜ ਤੁਹਾਡਾ ਇਕੱਠ ਦੇਖ ਕੇ, ਉਤਸ਼ਾਹ ਦੇਖ ਕੇ ਮੈਂ ਕਹਿ ਸਕਦਾ ਕਿ 9 ਹਲਕਿਆਂ ਵਿੱਚ ਸਭ ਤੋਂ ਵੱਧ ਲੀਡ ਜੇ ਕਿਸੇ ਹਲਕੇ 'ਚ ਹੋਏਗੀ ਤਾਂ ਖਰੜ ਹਲਕੇ ਵਿੱਚ ਹੋਏਗੀ। ਸੋ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੂੰ ਕਿ ਉਹ ਆਪਣੇ ਵੱਲੋਂ ਦੋ ਸ਼ਬਦ ਕਹਿਣ ਤੇ ਅਸੀਂ ਆਪਣੀ ਇਹ ਪੰਜਾਬ ਬਚਾਓ ਯਾਤਰਾ ਆਰੰਭ ਕਰ ਸਕੀਏ। ਬੋਲੇ ਸੋ ਨਿਹਾਲ।
ਗਿੱਲ ਸਾਹਿਬ, ਸਮੁੱਚੀ ਉਹਨਾਂ ਦੀ ਟੀਮ, ਅਕਾਲੀ ਦਲ ਦੇ ਵਰਕਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੰਗ ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਦੁਕਾਨਦਾਰ ਹੈ। ਤੁਸੀਂ 50 ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਤਰੱਕੀ ਹੋਈ ਹੈ, ਤੁਹਾਡੀ ਆਪਣੀ ਖਾਲਸਾ ਪੰਥ ਦੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੈ। ਇਸ ਕਰਕੇ ਆਓ, ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਆਪਣੀ ਖੇਤਰੀ ਪਾਰਟੀ, ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਆਪਾਂ 13 ਦੀਆਂ 13 ਸੀਟਾਂ ਜਿਤਾ ਦਈਏ। ਆ ਇੱਕ ਢਾਲ ਬਣ ਕੇ ਤੁਹਾਡੇ ਵਾਸਤੇ ਖੜੂਗੀ ਤੇ ਤੁਹਾਡੀ ਲੜਾਈ ਪਾਰਲੀਮੈਂਟ ਲੜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।